ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਅਸੀਂ ਆਪਣੀ ਵੀਡੀਓ ਵਿੱਚ ਲੈ ਕੇ ਆਏ ਹਾਂ ਕਿ ਜੇਕਰ ਤੁਹਾਡੇ ਕਾਫੀ ਟਾਈਮ ਤੋਂ ਕੰਮ ਰੁਕੇ ਹੋਏ ਹਨ, ਜੋ ਕਿ ਸਮਝ ਲਓ ਕਿ ਜਿਵੇਂ ਕਿ ਤੁਸੀਂ ਮਕਾਨ ਬਣਾ ਰਹੇ ਹੋ, ਉਹ ਮਕਾਨ ਬਣਾਉਣਾ ਸ਼ੁਰੂ ਕੀਤਾ ਸੀ ਪਰ ਵਿੱਚ ਕੋਈ ਵੀ ਅੜਚਨ ਆ ਗਈ, ਪਰੇਸ਼ਾਨੀ ਆ ਗਈ, ਉਹ ਕੰਮ ਨਹੀਂ ਹੋ ਰਿਹਾ, ਜਾਂ ਫਿਰ ਤੁਸੀਂ ਇੰਟਰਵਿਊ ਦੇਣ ਜਾਂਦੇ ਹੋ, ਪੂਰਾ ਇੰਟਰਵਿਊ ਤੁਸੀਂ ਪਾਸ ਕਰ ਲੈਂਦੇ ਹੋ, ਆਖਿਰ ਵਿੱਚ ਤੁਸੀਂ ਘਬਰਾ ਜਾਂਦੇ ਹੋ ਤਾਂ ਉਹ ਤੁਹਾਡੇ ਹੱਥੋਂ ਨਿਕਲ ਜਾਂਦਾ ਹੈ। ਜਾਂ ਫਿਰ ਤੁਸੀਂ ਕੋਈ ਐਗਜ਼ਾਮ ਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੋਈ ਗਵਰਨਮੈਂਟ ਐਗਜ਼ਾਮ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਬਾਰ-ਬਾਰ ਉਹ ਟਰਾਈ ਕਰ ਚੁੱਕੇ ਹੋ ਲੇਕਿਨ ਤੁਸੀਂ ਉਹਦੇ ਵਿੱਚ ਪਾਸ ਨਹੀਂ ਹੋ ਪਾ ਰਹੇ ਹੋ। ਤੇ ਕਹਿਣ ਦਾ ਭਾਵ ਇਹ ਹੈ ਕਿ ਤੁਹਾਡੇ ਰੁਕੇ ਹੋਏ ਕੰਮਾਂ ਨੂੰ ਚਲਾਉਣ ਵਾਸਤੇ ਅਸੀਂ ਅੱਜ ਇੱਕ ਉਪਾਅ ਲੈ ਕੇ ਆਏ ਹਾਂ, ਉਹ ਵੀ ਇੱਕ ਜੋ ਕਿ ਤੁਸੀਂ ਸ਼ੁੱਕਰਵਾਰ ਨੂੰ ਕਰਨਾ ਹੈ। ਇਹ ਸ਼ੁੱਕਰਵਾਰ ਦਾ ਇੱਕ ਮਹਾ ਉਪਾਅ ਹੈ ਜੋ ਕਿ ਤੁਸੀਂ ਦੇਖ ਲੈਣਾ, ਕਰੋਗੇ ਨਾ ਤੇ ਵਿਸ਼ਵਾਸ ਨਾਲ ਕਰੋਗੇ ਤਾਂ 24 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਮਿਲੇਗਾ। ਜੋ ਵੀ ਤੁਹਾਡੇ ਰੁਕੇ ਹੋਏ ਕੰਮ ਹਨ, ਤੁਸੀਂ ਦੇਖੋਗੇ ਕਿ ਅਚਾਨਕ ਹੀ ਇਸ ਤਰ੍ਹਾਂ ਤੁਹਾਨੂੰ ਲੱਗੇਗਾ ਕਿ ਲੈ, ਇਹ ਤਾਂ ਅਸੀਂ ਸੋਚਿਆ ਨਹੀਂ ਸੀ, ਇੱਕਦਮ ਇਹ ਹੋ ਗਿਆ, ਤੇ ਉਹ ਕੰਮ ਤੁਹਾਡਾ ਸ਼ੁਰੂਆਤ ਹੋ ਜਾਏਗੀ, ਚੱਲਣ ਲੱਗ ਜਾਏਗੀ। ਪਰ ਵਿਸ਼ਵਾਸ ਨਾਲ ਕਰਨਾ ਹੈ। ਜੇਕਰ ਵਿਸ਼ਵਾਸ ਨਾਲ ਨਹੀਂ ਕਰੋਗੇ ਤਾਂ ਇਸ ਉਪਾਅ ਦਾ ਕੋਈ ਫਾਇਦਾ ਨਹੀਂ ਹੋਏਗਾ, ਮੈਂ ਤੁਹਾਨੂੰ ਦੱਸ ਰਹੀ ਹਾਂ। ਇਸ ਦੇ ਨਾਲ ਨਾਲ ਮੈਂ ਅੱਜ ਸਾਰਿਆਂ ਨੂੰ ਤੁਹਾਨੂੰ ਧੰਨਵਾਦ ਵੀ ਬੋਲਣਾ ਚਾਹ ਰਹੀ ਹਾਂ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਪਸੰਦ ਕਰ ਰਹੇ ਹੋ ਔਰ ਕਮੈਂਟ ਪੜ੍ਹ ਕੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੇਰੀ ਵੀਡੀਓਜ਼ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ। ਬਸ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਣਾ ਤੇ ਅਸੀਂ ਆਪਣੇ ਪਰਿਵਾਰ, ਜੋ ਸਾਡਾ ਚੈਨਲ ਹੈ ਇੱਕ ਪਰਿਵਾਰ ਹੁੰਦਾ ਹੈ, ਇਸ ਨੂੰ ਬਹੁਤ ਹੀ ਵੱਡਾ ਕਰਾਂਗੇ ਤੇ ਮਿਲ ਕੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ, ਕਿਉਂਕਿ ਇਹ ਮੇਰਾ ਪਰਿਵਾਰ ਬਣ ਗਿਆ ਹੈ ਤੇ ਪਰਿਵਾਰ ਦੀ ਪਰੇਸ਼ਾਨੀਆਂ ਨੂੰ ਦੂਰ ਕਰਨਾ ਸਾਡਾ ਫਰਜ਼ ਹੈ। ਤੇ ਇੱਕ ਤੋਂ ਇੱਕ ਨਵੇਂ ਤੋਂ ਨਵੇਂ ਉਪਾਅ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂਗੀ ਔਰ ਤੁਹਾਡੀਆਂ ਹਰ ਪਰੇਸ਼ਾਨੀਆਂ ਦੂਰ ਕਰਦੇ ਰਵਾਂਗੀ। ਤੇ ਚਲੋ ਆਓ ਵੀਡੀਓ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ ਔਰ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੇਣੇ ਹੈ, ਫੀਡਬੈਕ ਜ਼ਰੂਰ ਦੇਣਾ ਮੇਰੀ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਬਾਰੇ। ਅੱਜ ਜੋ ਅਸੀਂ ਉਪਾਅ ਲੈ ਕੇ ਆਏ ਹਾਂ ਉਹ ਮੇਰਾ ਅਜਮਾਇਆ ਹੋਇਆ ਉਪਾਅ ਹੈ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵੀਡੀਓਜ਼ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਘਰ ਦਾ ਰੈਨੋਵੇਟ ਹੋ ਰਿਹਾ ਹੈ, ਪਰ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਰੁਕਾਵਟਾਂ ਆ ਰਹੀਆਂ ਹਨ, ਜਿਸ ਕਰਕੇ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਹੈ। ਤਾਂ ਮੈਂ ਇਹ ਵਾਲਾ ਉਪਾਅ ਆਪਣੇ ਘਰ ਵਿੱਚ ਕੀਤਾ ਤਾਂ ਮੈਨੂੰ ਤਾਂ 24 ਘੰਟੇ ਦੇ ਅੰਦਰ ਇਸ ਦਾ ਰਿਜ਼ਲਟ ਮਿਲਿਆ ਹੈ। ਕਿਸੇ ਨੂੰ ਇੱਕ ਹਫ਼ਤੇ ਵਿੱਚ ਵੀ ਮਿਲ ਸਕਦਾ ਹੈ, ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਐਨਰਜੀ ਨਾਲ ਉਹ ਉਪਾਅ ਕਰਦੇ ਹੋ, ਕਿੰਨੀ ਡੈਡੀਕੇਸ਼ਨ ਲਗਾ ਕੇ ਉਹ ਉਪਾਅ ਕਰਦੇ ਹੋ।
ਤੇ ਜੇਕਰ ਵਿਸ਼ਵਾਸ ਨਹੀਂ ਹੈ ਤਾਂ ਉਪਾਅ ਇਹ ਬਿਲਕੁਲ ਵੀ ਕੰਮ ਨਹੀਂ ਕਰੇਗਾ। ਤੇ ਚਲੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਰਨਾ ਕੀ ਹੈ। ਇਹ ਜਿਹੜਾ ਉਪਾਅ ਹੈ, ਤੁਸੀਂ ਸ਼ੁੱਕਰਵਾਰ ਨੂੰ ਹੀ ਕਰਨਾ ਹੈ। ਬਸ ਸ਼ਰਤ ਇੰਨੀ ਹੈ ਕਿ ਇਸ ਨੂੰ ਸਨਸੈਟ ਤੋਂ ਬਾਅਦ, ਭਾਵ ਸੰਧਿਆ ਨੂੰ ਹੀ ਕਰਨਾ ਹੈ, ਸ਼ਾਮ ਨੂੰ ਹੀ ਕਰਨਾ ਹੈ। ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਜੇਕਰ ਤੁਹਾਡੀ ਕੋਈ ਦੁਕਾਨ ਹੈ, ਬਿਜ਼ਨਸ ਹੈ, ਤੇ ਉਹ ਦੁਕਾਨ ਤੇ ਬਹੁਤ ਜ਼ਿਆਦਾ ਗ੍ਰਾਹਕ ਪਹਿਲੇ ਆਉਂਦੇ ਸੀ ਤੇ ਹੁਣ ਉਸ ਤੇ ਗ੍ਰਾਹਕ ਆਣੇ ਬੰਦ ਹੋ ਗਏ ਹਨ, ਤਾਂ ਤੁਸੀਂ ਆਪਣੇ ਦੁਕਾਨ ਤੇ ਵੀ ਇਹ ਉਪਾਅ ਕਰ ਸਕਦੇ ਹੋ, ਜਾਂ ਤੁਹਾਡਾ ਆਨਲਾਈਨ ਬਿਜ਼ਨਸ ਹੈ ਤਾਂ ਉੱਥੇ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਪਹਿਲੇ ਵਾਂਗ ਹੀ ਤੁਹਾਡਾ ਬਿਜ਼ਨਸ ਚੱਲਣ ਲੱਗ ਜਾਏਗਾ ਔਰ ਘਰ ਵਿੱਚ ਵੀ ਜਿੰਨੀਆਂ ਨੈਗੇਟਿਵ ਐਨਰਜੀ ਹਨ ਔਰ ਦੁਕਾਨ ਜਾਂ ਬਿਜ਼ਨਸ ਵਿੱਚ ਹਨ, ਉਹ ਸਭ ਦੂਰ ਹੋਣਗੀਆਂ। ਹੁਣ ਗੱਲ ਕਰਦੇ ਹਾਂ ਉਸ ਉਪਾਅ ਬਾਰੇ। ਇਸ ਦੇ ਵਿੱਚ ਤੁਸੀਂ ਕੀ ਲੈਣਾ ਹੈ? ਇੱਕ ਤੁਸੀਂ ਸਭ ਤੋਂ ਪਹਿਲੇ ਨਿੰਬੂ ਲੈ ਲੈਣਾ ਹੈ, ਬੇਦਾਗ ਨਿੰਬੂ, ਮਤਲਬ ਕਿ ਉਹਦੇ ਉੱਤੇ ਕੋਈ ਦਾਗ ਨਹੀਂ ਲੱਗਿਆ ਹੋਣਾ ਚਾਹੀਦਾ, ਇੱਕਦਮ ਫਰੈਸ਼ ਨਿੰਬੂ ਲੈਣਾ ਹੈ ਔਰ ਫਰਿੱਜ ਵਿੱਚੋਂ ਨਿਕਲਿਆ ਹੋਇਆ ਨਹੀਂ ਹੋਣਾ ਚਾਹੀਦਾ, ਤਾਜ਼ਾ ਨਿੰਬੂ ਹੋਣਾ ਚਾਹੀਦਾ ਹੈ। ਤਾਜ਼ਾ ਨਿੰਬੂ ਲੈ ਕੇ ਤੁਸੀਂ ਉਸ ਦੇ ਨਿੰਬੂ ਦੇ ਚਾਰ ਚੀਰੇ ਲਗਾ ਲਓ, ਚਾਰ ਕੱਟ ਕਰ ਲਓ, ਠੀਕ ਹੈ। ਪਰ ਕੱਟ ਤੁਸੀਂ ਇਸ ਤਰ੍ਹਾਂ ਕਰਨੇ ਹੈ ਕਿ ਉਹ ਮਤਲਬ ਕੱਟ ਥੱਲੋਂ ਦੀ ਜੁੜੇ ਰਹਿਣ। ਸਮਝ ਰਹੇ ਹੋ ਮੈਂ ਕੀ ਕਹਿ ਰਹੀ ਹਾਂ? ਕਿ ਕੱਟ ਇਸ ਤਰ੍ਹਾਂ ਨਹੀਂ ਕਰਨੇ ਕਿ ਚਾਰ ਪੀਸ ਅਲੱਗ ਹੋ ਜਾਣ ਔਰ ਨਿੰਬੂ ਦਾ ਥੱਲੇ ਵਾਲਾ ਜਿਹੜਾ ਭਾਗ ਹੈ ਉਹ ਜੁੜਿਆ ਰਵੇ, ਉੱਤੋਂ ਦੀ ਤੁਸੀਂ ਉਸ ਨੂੰ ਚਾਰ ਕੱਟ, ਨਿੰਬੂ ਦੇ ਚਾਰ ਚੀਰੇ ਕਰ ਦਿਓ। ਚੀਰੇ ਕਰਨ ਤੋਂ ਬਾਅਦ ਤੁਸੀਂ ਉਸ ਦੇ ਵਿੱਚ ਪਾਣਾ ਹੈ ਕਾਲੀ ਸਰਸੋਂ, ਠੀਕ ਹੈ। ਕਾਲੀ ਸਰਸੋਂ ਆਰਾਮ ਨਾਲ ਤੁਹਾਨੂੰ ਦੁਕਾਨ ਤੋਂ ਮਿਲ ਜਾਏਗੀ, ਘਰ ਵਿੱਚ ਵੀ ਮੇਰੇ ਖਿਆਲ ਵਿੱਚ ਅਵੇਲੇਬਲ ਰਹਿੰਦੀ ਹੈ ਕਾਲੀ ਸਰਸੋਂ ਜਾਂ ਰਾਈ, ਜੋ ਵੀ ਤੁਹਾਨੂੰ ਮਿਲ ਜਾਏ, ਉਹ ਥੋੜੀ ਜੀ ਤੁਸੀਂ ਨਿੰਬੂ ਦੇ ਅੰਦਰ ਪਾਣੀ ਹੈ। ਫਿਰ ਉਸ ਤੋਂ ਬਾਅਦ ਤੁਸੀਂ ਹਲਦੀ, ਥੋੜੀ ਜੀ ਹਲਦੀ ਲੈ ਕੇ, ਮਤਲਬ ਥੋੜੀ ਜੀ, ਮਤਲਬ ਕਹਿਣ ਤੋਂ ਭਾਵ ਹੈ ਕਿ 1 ਚਮਚ, ਠੀਕ ਹੈ, 1 ਚਮਚ ਹਲਦੀ ਤੁਸੀਂ ਉਸ ਨਿੰਬੂ ਦੇ ਅੰਦਰ ਪਾ ਦੇਣੀ ਹੈ। ਪਹਿਲੇ ਕਾਲੀ ਸਰਸੋਂ ਪਾਣੀ ਹੈ, ਦੂਜੇ ਨੰਬਰ ਤੇ ਹਲਦੀ ਪਾਣੀ ਹੈ ਤੇ ਤੀਸਰੇ ਨੰਬਰ ਤੇ ਸਮੁੰਦਰੀ ਨਮਕ ਉਹਦੇ ਆਪਾਂ ਨਿੰਬੂ ਦੇ ਅੰਦਰ ਪਾਣਾ ਹੈ। ਸਮੁੰਦਰੀ ਨਮਕ ਜੇ ਤੁਹਾਡੇ ਕੋਲ ਨਹੀਂ ਅਵੇਲੇਬਲ ਹੈ ਤਾਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਮੈਂ ਐਸੇ ਕੋਈ ਚੀਜ਼ਾਂ ਨਹੀਂ ਦੱਸਦੀ ਹਾਂ ਕਿ ਜੋ ਤੁਹਾਨੂੰ ਬਹੁਤ ਹੀ ਜ਼ਿਆਦਾ ਬਾਜ਼ਾਰ ਭੱਜਣਾ ਪਵੇ ਕਿ ਇਹ ਨਹੀਂ ਹੈ ਸਾਡੇ ਕੋਲ ਹੀ ਉਪਾਅ ਦੇ ਅੰਦਰ। ਨਹੀਂ, ਸਿੰਪਲ ਚੀਜ਼ਾਂ ਹੈ। ਜੇ ਸਮੁੰਦਰੀ ਨਮਕ ਨਹੀਂ ਹੈ ਤਾਂ ਤੁਸੀਂ ਇੱਥੇ ਕਾਲਾ ਨਮਕ ਵੀ ਇਸਤੇਮਾਲ ਕਰ ਸਕਦੇ ਹੋ ਜਾਂ ਸੇਂਧਾ ਨਮਕ ਵੀ ਇਸਤੇਮਾਲ ਕਰ ਸਕਦੇ ਹੋ। ਇਹ ਸਭ ਚੀਜ਼ਾਂ ਨਿੰਬੂ ਦੇ ਅੰਦਰ ਭਰ ਦੇਣੀਆਂ ਹੈ। ਇਸ ਤੋਂ ਬਾਅਦ ਤੁਸੀਂ ਇਸ ਨਿੰਬੂ ਨੂੰ ਤੁਸੀਂ ਸੱਜੇ ਹੱਥ ਵਿੱਚ ਹਥੇਲੀ ਤੇ ਰੱਖ ਦੇਣਾ ਹੈ। ਤੇ ਉਸ ਤੋਂ ਬਾਅਦ ਜੇ ਤਾਂ ਤੁਸੀਂ ਆਪਣੀ ਦੁਕਾਨ ਤੇ ਇਹ ਉਪਾਅ ਕਰ ਰਹੇ ਹੋ ਤਾਂ ਦੁਕਾਨ ਦੇ ਅੰਦਰ, ਜੇ ਆਪਣੇ ਘਰ ਦੇ ਅੰਦਰ ਉਪਾਅ ਕਰ ਰਹੇ ਹੋ ਤਾਂ ਆਪਣੇ ਘਰ ਦੇ ਅੰਦਰ ਹਰ ਇੱਕ ਕਮਰੇ ਵਿੱਚ ਲੈ ਕੇ ਜਾਣਾ ਹੈ। ਤੇ ਜੋ ਮਤਲਬ ਤੁਸੀਂ ਜੋ ਵੀ ਪਰਮਾਤਮਾ ਨੂੰ, ਰੱਬ ਨੂੰ ਮੰਨਦੇ ਹੋ, ਉਸ ਨੂੰ ਯਾਦ ਕਰਦੇ ਹੋਏ ਜਦੋਂ ਆਪਣੇ ਕਮਰਿਆਂ ਵਿੱਚ ਜਾਂ ਦੁਕਾਨ ਵਿੱਚ ਲੈ ਕੇ ਜਾ ਰਹੇ ਹੋ, ਯਾਦ ਕਰਦੇ ਹੋਏ ਮਨ ਵਿੱਚ ਇਹ ਬੋਲਣਾ ਹੈ ਕਿ ਜੋ ਤੁਹਾਨੂੰ ਲੱਗ ਰਿਹਾ ਹੈ ਕਿ ਕਿਸ ਦੀ ਇਹ ਰੋਕ ਲੱਗੀ ਹੈ ਤੁਹਾਡੇ ਰਿਸ਼ਤੇਦਾਰਾਂ ਦੀ ਜਾਂ ਪੜੋਸੀਆਂ ਦੀ, ਤਾਂ ਉਹ ਸਾਡੀ ਰੋਕ ਜਿਹੜੀ ਲੱਗ ਗਈ ਹੈ ਉਸ ਨੂੰ ਖਤਮ ਕਰੋ ਔਰ ਪੂਰੇ ਵਿਸ਼ਵਾਸ ਨਾਲ ਬੋਲਦੇ ਜਾਣਾ ਹੈ। ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਦੁਕਾਨ ਦੀ ਜਾਂ ਘਰ ਦੇ ਵਿੱਚ ਜੋ ਪਰੇਸ਼ਾਨੀ ਹੈ, ਜੋ ਹੋ ਗਿਆ, ਉਹ ਬੋਲਦੇ ਜਾਣਾ ਹੈ। ਤਾਂ ਇਸ ਤਰ੍ਹਾਂ ਬੋਲਦੇ ਬੋਲਦੇ ਜੋ ਵੀ ਤੁਹਾਡੇ ਜਿਸ ਦੀ ਵੀ ਰੋਕ ਲੱਗੀ ਹੈ, ਜੋ ਵੀ ਘਰ ਵਿੱਚ ਨੈਗੇਟਿਵ ਐਨਰਜੀ ਹੈ ਨਾ, ਉਹ ਨਿੰਬੂ ਉਹ ਸਾਰੀਆਂ ਜਿਹੜੀਆਂ ਨੈਗੇਟਿਵ ਐਨਰਜੀਆਂ ਉਹ ਪੂਰੀ ਖਿੱਚ ਲੈਂਦਾ ਹੈ। ਉਸ ਨਿੰਬੂ ਦੇ ਅੰਦਰ ਉਹ ਸਾਰੀਆਂ ਨੈਗੇਟਿਵ ਐਨਰਜੀਆਂ ਆ ਜਾਂਦੀਆਂ ਹਨ। ਤੇ ਤੁਸੀਂ ਇਸ ਤਰ੍ਹਾਂ ਬੋਲਦੇ ਬੋਲਦੇ ਇਹ ਕੰਮ ਕਰਨਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਹਾਂ, ਇੱਥੇ ਇਹ ਵੀ ਧਿਆਨ ਰੱਖਣਾ ਹੈ ਕਿ ਇਹ ਜੋ ਤੁਸੀਂ ਕਰ ਰਹੇ ਹੋ, ਸਾਰੇ ਕਮਰੇ ਵਿੱਚ ਲੈ ਕੇ ਜਾ ਰਹੇ ਹੋ, ਉਸ ਵੇਲੇ ਤੁਸੀਂ ਕਿਸੇ ਦੇ ਨਾਲ ਵੀ ਗੱਲ ਨਹੀਂ ਕਰਨੀ ਹੈ। ਸਿਰਫ ਗੱਲ ਕਰਨੀ ਹੈ ਤਾਂ ਸਿਰਫ ਪਰਮਾਤਮਾ ਦੇ ਨਾਲ ਮਨ ਦੇ ਅੰਦਰ, ਠੀਕ ਹੈ? ਹੋਰ ਕਿਸੇ ਨਾਲ ਗੱਲ ਨਹੀਂ ਕਰਨੀ ਹੈ। ਤੇ ਜਦੋਂ ਪੂਰੇ ਕਮਰਿਆਂ ਵਿੱਚ ਤੁਸੀਂ ਇਹ ਸਭ ਨਿੰਬੂ ਨੂੰ ਘੁਮਾ ਲਿੱਤਾ, ਉਸ ਤੋਂ ਬਾਅਦ ਸਿੱਧਾ ਘਰ ਤੋਂ ਬਾਹਰ ਚਲੇ ਜਾਣਾ ਹੈ, ਠੀਕ ਹੈ? ਘਰ ਤੋਂ ਬਾਹਰ ਜਾ ਕੇ ਜਾਂ ਵੀ ਰੋਡ ਤੇ ਕੋਈ ਡਸਟਬਿਨ ਹੁੰਦਾ ਹੈ ਜਾਂ ਕੋਈ ਨਾਲਾ ਹੈ ਜਾਂ ਕੁਛ ਹੈ, ਉਹ ਨਿੰਬੂ ਨੂੰ ਤੁਸੀਂ ਸੁੱਟ ਦੇਣਾ ਹੈ, ਠੀਕ ਹੈ? ਉਸ ਤੋਂ ਬਾਅਦ ਨਿੰਬੂ ਸੁੱਟਣ ਤੋਂ ਬਾਅਦ ਸਿੱਧਾ ਤੁਸੀਂ ਘਰ ਆਣਾ ਹੈ, ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ ਹੈ। ਜਦੋਂ ਨਿੰਬੂ ਸੁੱਟਣ ਜਾ ਰਹੇ ਹੋ ਤਾਂ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ ਹੈ, ਫਿਰ ਉਸ ਤੋਂ ਬਾਅਦ ਜਦੋਂ ਘਰ ਵਾਪਸ ਆ ਰਹੇ ਹੋ ਤਾਂ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ ਹੈ। ਇਹਨਾਂ ਦੋ ਗੱਲਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖ ਲੈਣਾ ਕਿ ਜਿਸ ਵੇਲੇ ਨਿੰਬੂ ਘੁਮਾ ਰਹੇ ਹੋ ਉਸ ਵੇਲੇ ਕਿਸੇ ਨਾਲ ਗੱਲ ਨਹੀਂ ਕਰਨੀ ਹੈ, ਕਿਉਂਕਿ ਜੋ ਐਨਰਜੀ ਹੁੰਦੀ ਹੈ ਨਾ ਜਿਹੜੀ, ਉਹ ਫਿਰ ਐਨਰਜੀ ਬ੍ਰੇਕ ਹੋ ਜਾਂਦੀ ਹੈ। ਨਾ ਹੀ ਜਦੋਂ ਨਿੰਬੂ ਸੁੱਟਣ ਜਾਣਾ ਹੈ ਨਾ ਪਿੱਛੇ ਮੁੜ ਕੇ ਦੇਖਣਾ ਹੈ ਤੇ ਨਾ ਹੀ ਕਿਸੇ ਨਾਲ ਗੱਲਬਾਤ ਕਰਨੀ ਹੈ, ਠੀਕ ਹੈ ਜੀ? ਤੇ ਬਸ ਫਿਰ ਜਦੋਂ ਨਿੰਬੂ ਸੁੱਟ ਕੇ ਘਰ ਆਣਾ ਹੈ ਤੇ ਤੁਸੀਂ ਅੱਛੀ ਤਰ੍ਹਾਂ ਆਪਣਾ ਹੱਥ ਮੂੰਹ ਧੋ ਲੈਣਾ ਹੈ। ਤੇ ਇਹਦੇ ਵਿੱਚ ਇਹ ਵੀ ਹੈ ਕਿ ਜੇ ਤੁਹਾਡੇ ਘਰ ਵਿੱਚ ਅਚਾਨਕ ਲੜਾਈ ਝਗੜੇ ਸ਼ੁਰੂ ਹੋ ਗਏ ਹਨ ਨਾ, ਉਹ ਵੀ ਬੰਦ ਹੋ ਜਾਣਗੇ। ਤੇ ਇਹ ਜੋ ਉਪਾਅ ਹੈ, ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਹੈ, ਮੇਰਾ ਪਰਸਨਲ ਅਜਮਾਇਆ ਹੋਇਆ ਉਪਾਅ ਹੈ। ਜਦੋਂ ਅਸੀਂ ਕੀਤਾ ਸੀ ਤਾਂ ਰਾਤੋਂ ਰਾਤ ਜੋ ਨੈਗੇਟਿਵਿਟੀ ਸੀ ਘਰ ਦੀ, ਉਹ ਬਿਲਕੁਲ ਦੂਰ ਹੋ ਗਈ। ਇੱਕ ਮਿਰੈਕਲ ਹੀ ਹੋ ਗਿਆ ਕਿ ਜਿਸ ਤਰ੍ਹਾਂ ਕੰਮ ਰੁਕੇ ਹੋਏ ਸੀ, ਮਕਾਨ ਦਾ ਕੰਮ ਨਹੀਂ ਹੋ ਰਿਹਾ ਸੀ, ਫਟਾਫਟ ਸਾਰੇ ਕੰਮ ਹੋ ਗਏ ਔਰ ਘਰ ਸਾਡਾ ਪੂਰਾ ਬਣ ਕੇ ਤਿਆਰ ਹੋ ਗਿਆ।
ਇਸ ਕਰਕੇ ਇਹ ਉਪਾਅ ਨੂੰ ਤੁਸੀਂ ਜ਼ਰੂਰ ਕਰਨਾ, ਇਹ 100% ਰਿਜ਼ਲਟ ਦਿੰਦਾ ਹੈ। ਬੜਾ ਹੀ ਸਿੰਪਲ ਜਿਹਾ, ਕੋਈ ਵੀ ਖਰਚਾ ਨਹੀਂ ਇਸ ਤੇ ਹੋ ਰਿਹਾ, ਬਹੁਤ ਹੀ ਸਿੰਪਲ ਜਿਹਾ ਉਪਾਅ ਹੈ, ਬਿਨਾਂ ਖਰਚੇ ਤੋਂ। ਬਟ ਸਿੰਪਲ ਜਿਹੇ ਉਪਾਅ ਨਾਲ ਤੁਹਾਡੀ ਇਹ ਪਰੇਸ਼ਾਨੀਆਂ ਦੂਰ ਹੋ ਰਹੀਆਂ ਹਨ ਘਰ ਦੀਆਂ, ਤਾਂ ਇਸ ਨੂੰ ਕਰਨ ਵਿੱਚ ਕੋਈ ਹਰਜ ਨਹੀਂ ਹੈ। ਕਰਕੇ ਦੇਖੋ, ਅਜ਼ਮਾ ਕੇ ਦੇਖੋ ਔਰ ਮੈਨੂੰ ਕਮੈਂਟ ਵਿੱਚ ਆਪਣਾ ਫੀਡਬੈਕ ਜ਼ਰੂਰ ਦੇਣਾ ਕਿ ਤੁਹਾਨੂੰ ਇਸ ਉਪਾਅ ਨਾਲ ਕੀ ਕੀ ਲਾਭ ਹੋਇਆ। ਸੋ ਐਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਕਮੈਂਟ ਜ਼ਰੂਰ ਕਰੋ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਇੱਕ ਹੋਰ ਪਰੇਸ਼ਾਨੀ ਦਾ ਹੱਲ ਲੈ ਕੇ।